ਸਰਦਾਰ ਉਹ ਤੁਸੀ ਆਪਣੇ ਪੱਤੀ ਨੂੰ ਮੋਰਕ ਪੇਟੈ ਡਾਇਰੈਕਟਿਵ ਦੀ ਮੁਵਕਾ ਬਤਾ ਦਾ ਬੱਜਾ ਪੈਰੀ ਜਜ਼ਾ ਆਪਣੇ ਗੋਲ ਦੇ ਨਾਮ ਨੂੰ ਪੈਰੀ ਸਹਾਰਾ ਤੇ ਸੁਝਾ ਕਰਦਾ ਹੈ ਦਾ ਧੰਨਵਾਦ 8 ਅਗਸਤ 10 ਲੁਧਿਆਣਾ ਪ੍ਰਤਾਪ ਪੱਟੀ ਫਤੇਗਾ ਚੂੜੀਆਂ ਵਿక్టర్ ਮਸੀਹ ਗੁਰਦਾਸਪੁਰ ਲਖਵਿੰਦਰ ਦਿਨਾਨਗਰ ਬੰਟੀ ਆਦ ਮੇ ਲੋਕ ਸਭਾ ਚੋਣਾ ਸੰਬੰਧੀ 크ਿਸਚਨ ਸਮਾਜ ਨੂੰ ਲਾਂਬੰਦ ਇਕਜੁੱਟ ਰਹਿਣ ਲਈ ਪ੍ਰੇਰਿਤ ਕਰਦਿਆਂ ਕਿਹਾ ਕਿ ਰਾਜਨੀਤਿਕ ਪਾਰਟੀਆਂ ਨੇ ਚੋਣਾਂ ਦੌਰਾਨ ਹਮੇਸ਼ਾ ਹੀ 크੍ਰਿਸਚੀਅਨ ਭਾਈਚਾਰੇ ਨੂੰ ਵਰਤਿਆ ਹੈ ਜਦਕਿ ਕਿਸੇ ਵੀ ਰਾਜਨੀਤਿਕ ਪਾਰਟੀ ਨੇ 크੍ਰਿਸਚੀਅਨ ਭਾਈਚਾਰੇ ਨੂੰ ਮੰਦਾ ਮਾਨ ਸਤਕਾਰ ਨਹੀਂ ਦਿੱਤਾ ਆਗੂਆਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ 크ਿਸਮਸ ਡੇ ਸਰਕਾਰੀ ਤੌਰ ਤੇ ਮਨਾ ਕੇ مسیਹੀ ਭਾਈਚਾਰੇ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ 크ਿਸਚੀਅਨ ਸਮਾਜ ਲਈ ਜੋ ਕੁਝ ਥੋੜਾ ਬਹੁਤਾ ਕੀਤਾ ਉਹ ਤਾਂ ਠੀਕ ਹੈ ਪਰ 크੍ਰਿਸਚੀਅਨ ਸਮਾਜ ਨੂੰ ਰਾਜਨੀਤਿਕ ਤੌਰ ਤੇ ਬੰਦਾ ਹੱਕ ਨਾ ਮਾਤਰ ਦਿੱਤਾ ਜਦ ਕੇ ਹੋਰ ਰਾਜਨੀਤਿਕ ਪਾਰਟੀਆਂ ਨੇ 크੍ਰਿਸਚੀਅਨ ਸਮਾਜ ਨੂੰ ਵੰਡ ਕੇ ਵੋਟਾਂ ਲੈਣ ਦੀ ਰਾਜਨੀਤੀ ਕੀਤੀ ਇਸ ਮੌਕੇ ਤੇ ਕੌਂਸਲਰ ਡਾਕਟਰ ਇੰਦਰਾਂ ਸਿੰਘ ਨੇ ਆਏ 크੍ਰਿਸਚੀਅਨ ਆਗੂਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ 크੍ਰਿਸਚੀਅਨ ਸਮਾਜ ਨੇ ਆਪਸੀ ਸਲਾਹ ਮਸ਼ਵਰੇ ਨਾਲ ਫੈਸਲਾ ਕੀਤਾ ਕਿ ਉਸ ਰੋਮਨੀ ਕਾਲੀ ਦਲ ਬਦਲ ਦੇ ਉਮੀਦਵਾਰ ਨੂੰ ਵੋਟਾਂ ਪਾਉਣਗੇ ਜਦ ਕੇ ਕ੍ਰਿਸ਼ਚਨ ਸਮਾਜ ਨੂੰ ਰਾਜਨੀਤਿਕ ਨਮਾਇੰਦਗੀ ਦਿਵਾਉਣ ਲਈ ਸ਼ਰਮਣੀ ਅਕਾਲੀ ਦਲ ਨਾਲ ਇੱਕ ਮਾਣ ਨਾਲ ਗੱਲ ਕਰਨਗੇ ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਮੇਰਾ ਨਾਮ ਅਗਸਤਨ ਦਾਸ ਮੈਂ ਜ਼ਿਲ੍ਹਾ ਲੁਧਿਆਣਾ ਤੋਂ ਆਇਆ ਹਾਂ ਔਰ ਸ਼ਰਮਣੀ ਅਕਾਲੀ ਦਲ ਨਾਲ ਮੇਰਾ ਪਿਛਲੇ 45 ਸਾਲਾਂ ਤੋਂ ਸਬੰਧ ਹੈ ਮੈਂ ਪਾਰਟੀ ਦਾ ਮੈਂਬਰ ਹੈ ਔਰ ਮੇਰੇ ਪਿਤਾ ਜੀ ਨੇ ਸਭ ਤੋਂ ਪਹਿਲੇ 1985 ਵਿੱਚ ਗੁਰਦਾਸਪੁਰ ਤੋਂ ਅਕਾਲੀ ਦਲ ਟਿਕਟ ਤੇ ਇਲੈਕਸ਼ਨ ਲੜਿਆ ਸੀ 138000 ਵੋਟਾਂ ਲਈਆਂ ਸੀ ਉਸ ਤੋਂ ਬਾਅਦ ਐਤ ਕੀ ਦੁਬਾਰਾ ਅਕਾਲੀ ਦਲ ਆਪਣੇ ਦਮ ਤੇ ਕਲਾ ਇਲੈਕਸ਼ਨ ਲੜਨ ਜਾ ਰਿਹਾ ਹੈ ਇਸ ਮੀਟਿੰਗ ਦਾ ਇਹ ਮਕਸਦ ਸੀ ਕਿ ਕਿਉਂਕਿ ਮੈਂ ਤੁਹਾਨੂੰ ਇਹ ਦੱਸਿਆ ਕਿ 45 ਸਾਲਾਂ ਤੋਂ ਮੈਂ ਅਕਾਲੀ ਦਲ ਨਾਲ ਜੁੜਿਆ ਹਾਂ ਪਰ 45 ਸਾਲਾਂ ਤੋਂ ਅਕਾਲੀ ਦਲ ਨੇ ਬਹੁਤ ਕੁਝ ਕੀਤਾ ਵੀ ਕ੍ਰਿਸਚੀਅਨਸ ਲਈ ਪਰ ਕ੍ਰਿਸਟਨ ਲੀਡਰਸ਼ਿਪ ਨੂੰ ਡਿਵੈਲਪ ਹੋਣ ਤੋਂ ਥੋੜਾ ਜਿਹਾ ਮੰਜਾ ਰੱਖਿਆ ਸਾਡੇ ਬਹੁਤ ਸਾਰੇ ਅੱਛੇ ਲੀਡਰ ਨੇ ਸਾਡੇ ਵਿਕਟਰ ਸਾਹਿਬ ਨੇ ਗੁਰਦਾਸਪੁਰ ਤੋਂ ਅ ਇਦਰੀਆ ਸੰਸ ਨੇ ਕਾਧੀਆਂ ਤੋਂ ਪ੍ਰਤਾਪ ਭੱਟੀ ਨੇ ਫਤਿਹਗੜ ਚੂੜੀਆਂ ਤੋਂ ਸਾਡੇ ਲਖਵਿੰਦਰ ਜੀ ਨੇ ਸ਼ਲ ਦਿਨਨਗਰ ਤੋਂ ਸਾਡੇ ਬਲੈਤ ਮਸੀ ਬੰਟੀ ਨੇ ਸਾਡੇ ਜ਼ਗੀਰ ਮਸੀ ਨੇ ਜਿਹੜੇ ਫਿਲਹਾਲ ਇੱਥੇ ਨਹੀਂ ਨੇ ਡੇਰਾ ਬਾਬਾ ਨਾਨਕ ਚੋ ਲੀਡਰ ਨੇ ਪਰ ਇਹਨਾਂ ਨੂੰ ਆਫੀਸ਼ੀਅਲੀ ਪਾਰਟੀ ਨੇ ਇਨ ਦਾ ਪਾਰਟੀ ਪਾਰਟੀ ਦੇ ਅੰਦਰ ਮਤਲਬ ਪਾਰਟੀ ਲੈਵਲ ਦੇ ਅੰਦਰ ਰੈਕਗਨੀਸ਼ਨ ਦੇਣ ਤੋਂ ਥੋੜਾ ਜਿਹਾ ਗਰੇਸ ਕੀਤਾ ਜੇਦਾ ਕਿ ਸਾਨੂੰ ਸਾਰਿਆਂ ਨੂੰ ਜਦ ਅਸੀਂ ਡਿਸਕਸ਼ਨ ਕਰਦੇ ਆ ਸੋ ਨੂੰ ਇਹ ਮਹਿਸੂਸ ਹੋਇਆ ਕਿ ਸਾਨੂੰ ਜਿਹੜਾ ਹੈ ਅਕਾਲੀ ਦਲ ਨੇ ਕ੍ਰਿਸਟਲ ਲੀਡਰਸ਼ਿਪ ਨੂੰ ਰੈਕਗਨੀਸ਼ਨ ਪ੍ਰੋਪਰ ਨਹੀਂ ਦਿੰਦੀ ਮੇਨ ਅਕਾਲੀ ਦਲ ਵਿੱਚ ਥਾਪੀ ਦੇਣਾ ਥਾਪੜਾ ਦੇਣਾ ਨਾਲ ਤੋੜਨਾ ਬਹੁਤ ਅੱਛੀ ਗੱਲ ਹੈ ਪਰ ਸਾਡੇ ਲੀਡਰਸ ਦੀ ਕਮਿਊਨਿਟੀ ਵਿੱਚ ਵੀ ਉਹ ਆਵਾਜ਼ ਹੋਣੀ ਚਾਹੀਦੀ ਹੈ ਤਾਂ ਕਿ ਸਾਡੇ ਲੀਡਰ ਵੀ ਕਮਿਊਨਿਟੀ ਵਿੱਚ ਜਾ ਕੇ ਕਹਿ ਸਕਣ ਕਿ ਉਹ ਪਾਰਟੀ ਦੇ ਨੁਮਾਇੰਦੇ ਨੇ 크ਰਿਸਚਨ ਕਮਿਊਨਿਟੀ ਦੇ ਜਾਂ ਮਾਈਨੋਰਿਟੀ ਦੇ ਕਹਿ ਕੇ ਲੀਡਰ ਬਣਾ ਲੈ 크ਰਿਸਚਨਸ ਦੇ ਲੀਡਰ ਤਾਂ ਆਲਰੇਡੀ ਹੈ ਗਈ ਹੈ ਤੁਸੀਂ ਦੇਖੋ ਸਾਰੀਆਂ ਪਾਰਟੀਆਂ ਨੇ ਮਾਈਨੋਰਿਟੀ ਵਿੰਗ ਬਣਾਈ 크ਰਿਸਚਨ ਮਾਈਨੋਰਿਟੀ ਵਿੰਗ ਬਣਾਈ ਨੇ 크ਰਿਸਚਨ ਵਿੰਗ ਕਰਦਾ ਹੋਇਆ 크ਰਿਸਚਨ ਆਪਣੇ ਆਪ ਪੁੱਛਦਾ ਆਪ ਹੀ ਲੀਡਰ ਨੇ ਉਹ ਆਪਣੇ ਹੀ ਕਰਦੇ ਆਪ ਚੌਧਰੀ ਉਹ ਤਾਂ ਆਪਣੇ ਕਰਦੇ ਚੌਧਰੀ ਆਪ ਨੇ ਪਾਰਟੀ ਨੂੰ ਕਹਿਣ ਵਾਲੇ ਦੇ ਨਾਲ ਕੀ ਫਰਕ ਪੈਂਦਾ ਹੈ ਕਿ ਪਾਰਟੀ ਕਹੇ ਜੀ ਤੁਸੀਂ 크ਰਿਸਚੀਅਨਸ ਦੇ ਲੀਡਰ ਹੋ 크ਰਿਸਚ ਨੂੰ ਤਾਂ ਪਤਾ ਹੈ ਕਿ ਆਪਣੀ ਕਮਿਊਨਿਟੀ ਦਾ ਲੀਡਰ ਹੈ ਪਾਰਟੀ ਨੂੰ ਦੱਸਣਾ ਚਾਹੀਦਾ ਅਸੀਂ ਅੱਜ ਦੀ ਸਥਿਤੀ ਵਿੱਚ ਅਕਾਲੀ ਦਲ ਦੇ ਨਾਲ ਹੀ ਖੜੇ ਹਾਂ ਇਹਨੇ ਸਾਲਾਂ ਤੋਂ ਅਕਾਲੀ ਦਲ ਦੀ ਸੇਵਾ ਹੀ ਕਰਦੇ ਆ ਰਹੇ ਹਾਂ ਬਟ ਸਾਡੇ ਥੋੜੀ ਜਿਹੀ ਜਿਹੜੀ ਗੱਲਾਂ ਨੇ ਅਕਾਲੀ ਦਲ ਦੇ ਸਰਪ੍ਰਸਤਾ ਤੱਕ ਪਹੁੰਚਣੀ ਚਾਹੀਦੀ ਹੈ ਕਿ ਸਾਡੀ ਲੀਡਰਸ਼ਿਪ ਵਿੱਚ ਨਿਰਾਸ਼ਾ ਹੈ ਇਹ ਉਹ ਪਬਲਿਕ ਨੂੰ ਫੀਲਡ ਵਿੱਚ ਕਿਸ ਤਰ੍ਹਾਂ ਫੇਸ ਕਰ ਰਹੇ ਦੇਖੋ ਜੀ ਬੜੀ ਖੁਸ਼ੀ ਹੋਈ ਸੀ ਜਦ 300 ਸਾਹਿਬ ਨੇ ਵਾਪਸੀ ਕੀਤੀ ਉਹ ਕੁਝ ਸੋਚ ਕੇ ਹੀ ਵਾਪਸ ਆਏ ਹੋਣਗੇ ਔਰ ਪਾਰਟੀ ਨਾਲ ਵਿਚਾਰ ਵੀ ਹੋਇਆ ਹੋਏਗਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨਾਲ ਬੈਠ ਕੇ ਗੱਲਬਾਤ ਵੀ ਹੋਈ ਹੋਏਗੀ ਉਹਨਾਂ ਦੀ ਇੰਟਰਨਲ ਕੀ ਡਿਸੀਜਨ ਹੋਈ ਔਰ ਪਾਰਟੀ ਨੂੰ ਇਹ ਫੈਸਲਾ ਸੰਗਰੂਰ ਵਾਸਤੇ ਕਿਉਂ ਲੈਣਾ ਪਿਆ ਇਹ ਹਾਈ ਕਮਾਂਡ ਜ਼ਿਆਦਾ ਬਿਹਤਰ ਜਾਣਦੀ ਹੈ ਔਰ 300 ਸਾਹਿਬ ਹੁਣ ਰਿਐਕਟ ਕਰ ਰਹੇ ਨੇ ਉਹ ਉਹ ਬਹੁਤ ਜ਼ਿਆਦਾ ਵਧੀਆ ਜਾਣਦੇ ਨੇ ਉਹ ਇਸ ਤਰ੍ਹਾਂ ਕਿਉਂ ਰਿਐਕਟ ਕਰ ਰਹੇ ਨੇ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਨੂੰ ਜਿੱਦਾਂ ਬਿਜਲੀ ਦੇ ਬਿੱਲ ਮਾਫ਼ ਕੀਤੇ ਗਏ ਐ ਚੈਸ ਬਲੌਕੀਆਂ ਦਿੱਤੀਆਂ ਗਈਆਂ ਉਹਨਾਂ ਦੇ ਕਾਰਜਕਾਲ ਨੂੰ ਕਿੰਨਾ ਲੈਂਦੇ ਦੇਖੋ ਜੀ ਬਿਜਲੀ ਦੇ ਬਿੱਲ ਮਾਫ਼ ਤਾਂ ਬਾਦਲ ਸਰਕਾਰ ਦੇ ਟਾਈਮ ਤੇ ਵੀ ਹੁੰਦੇ ਸੀ ਔਰ ਨੌਕਰੀਆਂ ਜਿਹੜੀਆਂ ਮਿਲੀਆਂ ਨੇ ਮੇਰੇ ਬਹੁਤ ਸਾਰੇ ਸਾਥੀ ਇੱਥੇ ਬੈਠੇ ਨੇ ਮੇਰੀ ਕਮਿਊਨਿਟੀ ਦੇ ਲੋਕ ਇਹ ਦੱਸਦੇ ਨੇ ਕੀ ਜੀ ਸਾਡੀ ਕਮਿਊਨਿਟੀ ਦੇ ਕਿਸ ਇਨਸਾਨ ਨੂੰ ਕਿੰਨੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਨੌਕਰੀਆਂ ਦਿੱਤੀਆਂ ਨੇ ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਦਾ ਸਭ ਤੋਂ بڑا ਜਿਹੜਾ ਉਹਨਾਂ ਨੇ ਸਾਡੇ ਨਾਲ ਵਿਤਕਰਾ ਕੀਤਾ ਕਿ ਸਾਡੇ 크ਿਸਮਸ ਦੀ ਹੀ ਛੁੱਟੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਸੈਲੀਬ੍ਰੇਟ ਕਰਨ ਤੋਂ ਹੀ ਸਾਨੂੰ ਰੋਕ ਲਿਆ ਇਸ ਤੋਂ ਬਾਅਦ ਸਾਡੇ ਨਾਲ ਉਹ ਕਿੰਨਾ ਪਿਆਰ ਜਿਤਾ ਸਕਦੇ ਆ ਉਹਨਾਂ ਨੇ ਤਾਂ ਇੰਨਾ ਪਿਆਰ ਜਿਤਾਤਾ ਕਿ ਸਾਨੂੰ ਕਿਹਾ ਕਿ ਤੁਸੀਂ ਅੱਗੇ ਤਿਉਹਾਰ ਹੀ ਨਾ ਮਨਾਓ ਸਾਡਾ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਬਾਦਲ ਸਰਕਾਰ ਨੇ ਹਮੇਸ਼ਾ ਲਾਇਆ ਪਰ ਇਹਨਾਂ ਨੇ ਆ ਕੇ ਕਲੀਅਰ ਕੱਟ ਸਾਨੂੰ ਟੋਟਲੀ ਇਗਨੋਰ ਕਰਤਾ ਸਾਨੂੰ ਪੁੱਛਿਆ ਤੱਕ ਨਹੀਂ ਬਾਦਲ ਸਾਹਿਬ ਨੇ ਸਰਕਾਰੀ ਤੌਰ ਤੇ 크ਿਸਮਸ ਡੇ ਮਨਾਇਆ ਜੀ ਉਹਦੇ ਬਾਅਦ ਜਿਹੜੀਆਂ ਸਰਕਾਰਾਂ ਆਈਆਂ ਉਹਨਾਂ ਨੇ ਕਿਉਂ ਅਗਨੋਰ ਕੀਤਾ ਜੀ ਬਾਦਲ ਸਰਕਾਰ ਕਿਉਂਕਿ 크ਰਿਸਚਨ ਲੋਕਾਂ ਨਾਲ ਮਸੀਹੀ ਲੋਕਾਂ ਨਾਲ ਬਾਦਲ ਸਾਹਿਬ ਦਾ ਜਿਗਰਾ ਜਿਹੜਾ ਸੀਗਾ ਉਹ ਸ਼ੇਰ ਤੋਂ ਵੀ ਬਹੁਤ ਵੱਡਾ ਸੀਗਾ ਬਾਦਲ ਸਾਹਿਬ ਸਾਰੀ ਕਮਿਊਨਿਟੀਆਂ ਨੂੰ ਆਪਨਾ ਸਮਝ ਕੇ ਔਰ ਵਾਕਈ ਆਪਣਾ ਸਮਝ ਕੇ ਤੋਰਦੇ ਸੀ ਉਹਨਾਂ ਨੇ ਕਦੇ ਵੀ ਕੋਈ ਡਿਫਰੈਂਸ਼ੀਏਸ਼ਨ ਕਮਿਊਨिटीज ਵਿੱਚ ਨਿਕ ਮਸੀਹ ਭਾਈਚਾਰੇ ਨਾਲ ਉਹਨਾਂ ਦਾ ਖਾਸ ਤੌਰ ਤੇ ਬਹੁਤ ਜ਼ਿਆਦਾ ਪਿਆਰ ਸੀ ਹallelujah ਸਭ ਤੋਂ ਪਹਿਲਾਂ ਤਾਂ ਮੈਂ ਪਰਮੇਸ਼ੁਰ ਦਾ ਧੰਨਵਾਦ ਕਰਦਾ ਕਿ ਪਰਮੇਸ਼ੁਰ ਨੇ ਮੌਕਾ ਬਖਸ਼ਿਆ ਅੱਜ ਸਾਡੇ ਵੀਰ ਇੰਦਰਿਆ ਸਿੰਘ ਜਿਹਦੇ ਸੱਦੇ ਤੇ ਇਸ ਮੋਹੱਲੇ ਦੇ ਵਿੱਚ ਇੱਕ ਬੜੀ ਵੱਡੀ ਜਿਹੜੀ ਆ ਸਾਡੇ ਸਤਕਾਰਯੋਗ ਲੀਡਰ ਸਹਿਬਾਨ ਦੀ ਮੀਟਿੰਗ ਹੋਈ ਹੈ ਔਰ ਉਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਅਗਰਸ਼ੀ ਅੰਦਾਜ਼ ਜਿਹੜੇ ਕਿ ਲੁਧਿਆਣੇ ਤੋਂ ਚੱਲ ਕੇ ਆਏ ਆ ਔਰ ਜਿਹੜੇ ਸਮੇਂ ਸਮੇਂ ਤੇ ਸਾਨੂੰ ਸਾਰਿਆਂ ਨੂੰ ਗਾਈਡ ਕਰਦੇ ਰਹਿੰਦੇ ਆ ਔਰ ਪ੍ਰਤਾਪ ਪੱਟੀ ਜੀ ਜਿਹੜਾ ਕਿ ਹਲਕਾ ਫਤੇਗੜ ਚੂੜੀਆਂ ਦੇਖਦੇ ਹਨ ਔਰ ਸਾਡੇ ਜਰਨੈਲ ਜਿਹੜੇ ਕਾਦੀਆਂ ਹਲਕੇ ਦੇ ਸਾਡੇ ਇੰਦਰਯਾਸ ਜੀ ਔਰ ਸਾਡੇ ਦਿਨਾਂਗਰ ਤੋਂ ਲਖਵਿੰਦਰ ਸ਼ਾਲਾ ਜੀ ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ ਬਹੁਤ ਸਾਰੇ ਵਿਲੈਤ ਨਹੀਂ ਸੀ ਜੀ ਬੰਟੀ ਕਿੜੇ ਕਿ ਅਜਨਾਲਾ ਵਿਕੇ ਹੋਰ ਬਾਕੀ ਹਲਕਿਆਂ ਦੇ ਵਿੱਚ ਵੀ ਬਹੁਤ ਸਾਰੇ ਸਾਡੇ ਜਿਹੜੇ ਕਲਿਸਟ ਲੀਡਰ ਆ ਬੜੇ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਖੜੇ ਹਨ ਔਰ ਪਾਰਟੀ ਦੇ ਲਈ ਕੰਮ ਕਰਦੇ ਆ ਰਹੇ ਹਨ ਔਰ ਮੈਂ ਜੇ ਆਪਣੀ ਗੱਲ ਕਰਾਂ ਤੇ ਪਿਛਲੇ ਸਮੇਂ ਦੇ ਵਿੱਚ ਮੈਨੂੰ 2016 ਤੇ ਬਾਲ ਸਰਕਾਰ ਨੇ ਪੰਜਾਬ ਰਾਜ ਘਟਕੀ ਦੀ ਕਮਿਸ਼ਨ ਦਾ ਜਿਹੜਾ ਉਹ ਪਾਇੰਟ ਕੀਤਾ ਸੀਗਾ ਔਰ ਬੜਾ ਲੰਬਾ ਸਮਾਂ ਸ਼੍ਰੋਮਣੀ ਕਾਲ ਦੀ ਸਿਮਾਵਾ ਕੀਤੀਆਂ ਪਰ ਜਿਵੇਂ ਕਿ ਅੱਜ ਇਸ ਜਗ੍ਹਾ ਤੇ ਵਿਚਾਰ ਵਟਾਂਦਰਾ ਹੋ ਰਿਹਾ ਕਿ ਬੀਤੇ ਸਮੇਂ ਦੇ ਵਿੱਚ ਬੇਸ਼ੱਕ ਅਸੀਂ ਪਾਰਟੀਆਂ ਦੇ ਨਾਲ ਦਿਲੋਂ ਕੰਮ ਕਰਦੇ ਆ ਰਹੇ ਹਾਂ ਪਰ ਪਾਰਟੀਆਂ ਜਿਹੜੀਆਂ ਵਾਂ ਉਹ ਕਿਤਨਾ ਕਿਤੇ ਜਿਹੜੀਆਂ ਵਾਂ ਉਹ ਸਾਨੂੰ ਜਥੇਬੰਦਕ ਤੌਰ ਤੇ ਕੋਈ ਨਾਮੰਦਗੀ ਨਾ ਦੇ ਕੇ ਇਗਨੋਰ ਕਰ ਰਹੀਆਂ ਅੱਜ ਇਸ ਇਸ ਦਾ ਸਾਡੇ ਵਿੱਚ ਔਰ ਇਸਾਈ ਭਾਈਚਾਰੇ ਦੇ ਵਿੱਚ ਜਿਹੜਾ ਉਹ ਰੋਸ ਪਾਇਆ ਜਾ ਰਿਹਾ ਔਰ ਮੈਂ ਚਾਹੁੰਦਾ ਕਿ ਅਸੀਂ ਸਾਰੇ ਮਿਲ ਕੇ ਔਰ ਅਗਸਟਿੰਗ ਜੀ ਦੀ ਗਵਾਹੀ ਦਾਸ ਜੀ ਦੀ ਗਵਾਹੀ ਦੇ ਹੇਠ ਇਸ ਮਸਲੇ ਨੂੰ ਜਿਹੜਾ ਵਾ ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਚੋਣਾ ਤਾਂ ਆ ਗਈਆਂ ਲੇਕਿਨ ਕ੍ਰਿਸਚਨ ਭਾਈਚਾਰੇ ਦਾ ਮਾਨ ਸਨਮਾਨ ਨੂੰ ਬਹਾਲ ਕਰਨ ਵਾਸਤੇ ਮੀਟਿੰਗ ਕੀਤੀ ਗਈ ਹੈ ਤਾਂ ਕਿ ਪਾਰਟੀ ਨੂੰ ਪਤਾ ਲੱਗ ਸਕੇ ਕਿ ਅਸੀਂ ਇਕੱਠੇ ਹਾਂ ਔਰ ਇੱਕ ਝੰਡੇ ਥੱਲੇ ਹਾਂ ਕਾਦੀਆਂ ਹਲਕੇ 'ਚ ਇੰਦਰਿਆਸ ਜੀ ਨਾਹੀਂ ਚਟਾਨ ਮੰਗ ਖੜੇ ਆ ਜੋ ਵੀ ਇਹਨਾਂ ਦਾ ਹੁਕਮ ਹੋਏਗਾ ਇੱਕ ਵੀ ਬੰਦਾ ਇਹਨਾਂ ਦੀ ਮਰਜ਼ੀ ਤੋਂ ਵਿਗਾਰ ਇੱਧਰ ਦਾ ਉੱਧਰ ਨਹੀਂ ਹੋਏਗਾ ਜੋ ਮਰਜ਼ੀ ਹੋ ਜੇ ਨਮਾਇਦ ਕੀ ਨਾ ਮਿਲਣਾ ਕਿਤੇ ਨਾ ਕਿਤੇ ਸਾਡੇ ਭਾਈਚਾਰੇ ਦਾ ਵੀ ਦੋਸ਼ਾ ਕਿਉਂਕਿ ਆਪਾਂ ਇਕੱਠੇ ਹੋ ਕੇ ਕਿਤੇ ਕੁਝ ਮੰਗਦੇ ਨਹੀਂ ਗਰੋਧ ਬਹੁਤ ਜ਼ਿਆਦਾ ਇੱਕ ਦੂਜੇ ਦਾ ਕਰੀ ਜਾ ਰਹੇ ਆ ਉਹਦੇ ਕਰਕੇ ਨੁਕਸਾਨ ਹੋ ਰਿਹਾ ਸਾਡਾ ਪਾਰਟੀਆਂ ਨੂੰ ਸਮਝ ਆ ਜਾਣੀ ਲੋਕਤੰਤਰ ਚ ਮੈਂ ਇੱਕ ਗੱਲ ਮੰਨਦਾ ਕਿ ਕੁਝ ਵੀ ਕਰਾਉਣਾ ਔਖਾ ਨਹੀਂ ਜਿਸ ਮਰਜ਼ੀ ਲੀਡਰ ਤੇ ਦਿਵਾਲੇ ਹੋ ਜੋ ਇਕੱਠੇ ਹੋ ਜਿਓਗੇ ਜਾਨ ਕੱਢ ਦੇਂਗੇ ਲੀਡਰਾਂ ਦੀ ਗੱਲ ਇਹ ਆ ਕਿ ਸਿਰਫ ਇਕੱਠੇ ਹੋਣਾ ਬਹੁਤ ਔਖਾ ਕੰਮ ਆ ਜਿਹੜਾ ਤੇ ਭਾਈਚਾਰਾ ਹੋ ਰਿਹਾ ਹੁਣ ਬਹੁਤ ਜਲਦੀ ਗੁਰਦਾਸਪੁਰ ਦੇ ਵਿੱਚ 크੍ਰਿਸਚੀਅਨ ਭਾਈਚਾਰਾ ਚੜ੍ਹਦੀ ਕਲਾ ਚ ਨਜ਼ਰ ਆਏਗਾ ਅੱਜ ਦੀ ਜਿਹੜੀ ਮੀਟਿੰਗ ਆ ਪਹਿਲਾਂ ਤਾਂ ਇਹ ਬੜੇ ਮੇਰੇ ਸਤਿਕਾਰਯੋਗ ਦੂਰ ਦੂਰੋਂ ਆਏ ਹੋਏ ਸ਼੍ਰੋਮਣੀ ਅਕਾਲੀ ਦੇ ਕਿਸਮ ਭਾਈਚਾਰੇ ਦੇ ਬੱਬਰ ਸ਼ੇਰ ਅਗਸਤ ਸਿੰਘ ਰਾਜੀ ਪ੍ਰਤਾਪ ਭੱਟੀ ਜੀ ਵਿਕਟਰ ਜੀ ਤੇ ਹੋਰ ਵੀ ਮੇਰੇ ਵੀਰ ਜਿਹੜੇ ਆਏ ਆ ਉਹਨਾਂ ਦਾ ਤੇ ਮੈਂ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਹੜੇ ਇੱਕ ਮਰੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ ਉਹਨਾਂ ਦਾ ਦਿਲੋਂ ਧੰਨਵਾਦ ਜਿਹੜੀ ਮੀਟਿੰਗ ਆ ਸਾਡੀ ਸਰ ਮੀਟਿੰਗ ਇਹ ਆ ਕਿ ਤੁਹਾਨੂੰ ਪਤਾ ਕਿ ਮੈਂ ਵੀ ਸ਼੍ਰੋਮਣੀ ਅਕਾਲੀ ਦਾ ਅਕਾਲੀ ਜਲਦਾ ਇੱਕ ਕਾਉਂਸਲਰ ਆ ਉਰੇ ਹਾਲ ਕੇ ਕਾਦੀਆਂ ਦੇ ਵਿੱਚ ਮੈਂ ਇਕੱਲੇ ਨੇ ਕਿਸਮ ਭਾਈਚਾਰੇ ਦਾ ਇਕੱਲਾ ਲੀਡਰ ਸੀਗਾ ਮੈਂ ਜਿਹਨੇ ਝੰਡਾ ਘੜਾਇਆ ਸੀਗਾ ਹੋਰ ਕੋਈ ਵੀ ਕਿਸਮ ਨਹੀਂ ਬਣ ਪਾਇਆ ਇਥੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਅਸੀਂ ਪੂਰੀ ਤਰੀਕੇ ਨਾਲ ਘੜਾਇਆ ਪਾਰਟੀ ਦੇ ਨਾਲ ਸੀਗੇ ਹੁਣ ਵੀ ਪਾਰਟੀ ਦੇ ਨਾਲ ਆ ਪਰ ਪਾਰਟੀ ਸਾਡੇ ਲਈ ਕੀ ਕਰ ਰਹੀ ਹੈ ਇਹੋ ਚੀਜ਼ ਵਾਸਤੇ ਅੱਜ ਅਸੀਂ ਸਲਾਮ ਮਸਲਾ ਕਰਨ ਆਏ ਆ ਆਪਾਂ ਨੇ ਅਸੀਂ ਜਿਹੜੇ ਵੱਡੇ ਲੀਡਰ ਆ ਕਿਸਮ ਕਮਿਊਨਿਟੀ ਦੇ ਉਹਨਾਂ ਨੂੰ ਬੁਲਾਇਆ ਵਾ ਕਿ ਸਾਨੂੰ ਦੱਸੋ ਕਿ ਸਾਡੇ ਵਾਸਤੇ ਪਾਰਟੀ ਕੀ ਕਰ ਰਹੀ ਆ ਅਸੀਂ ਪਾਰਟੀ ਦੇ ਜਦੋਂ ਇਹਨਾਂ ਨਾਲ ਗੱਲ ਹੋਈ ਆ ਇਹ ਕਹਿ ਰਿਹਾ ਕਿ ਅਸੀਂ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ ਆ ਜਿਹੜੇ ਸਾਡੇ ਨੁਮਾਇंदे ਆ ਉਹਨਾਂ ਨਾਲ ਗੱਲ ਕਰਕੇ ਜਿਹੜੀ ਵੀ ਸਾਡੇ ਅੱਗੇ ਵਾਰੀਆਂ ਹੋਣੀਆਂ ਅਸੀਂ ਉਹ ਲਵਾਂਗੇ ਪੰਜਾਬ ਲਾਈਵ 88 ਚੈਨਲ ਦੇਖ ਰਹੇ ਦਰਦ ਨਾਲ ਸਵਾਗਤ ਆ